ਇਹ ਪਹਿਲੇ ਵੇਲਿਆਂ ਦੇ ਵਿੱਚ ਤਾਂ ਇਹ ਪੱਗ ਬੰਨ੍ਹਦਾ ਹੁੰਦਾ ਸੀਗਾ।
ਅੱਛਾ।
ਤੇ ਤਿੰਨੇ ਭਰਾ, ਇਹਨਾਂ ਦਾ ਜਿਹੜਾ ਪਿਤਾ ਜੀ ਸੀ ਨਾ ਸਾਗਰ ਮਸਤਾਨਾ ਜੀ ਹੁਣੀ, ਉਹ ਇਸ ਤਰ੍ਹਾਂ ਕੀਰਤਨ ਹੁਣ ਕਰਦੇ ਹੁੰਦੇ ਸੀ ਕਿ ਧਾਰਮਿਕ ਧਾਰਮਿਕ ਸਥਾਨਾਂ 'ਤੇ ਪ੍ਰੋਗਰਾਮ ਦਿੰਦੇ ਹੁੰਦੇ ਸੀ।
ਜੀ, ਜੀ।
ਇਹ ਤਿੰਨੇ ਮੁੰਡੇ ਨਾਲ ਜਾਂਦੇ ਹੁੰਦੇ ਸੀਗੇ।
ਜੀ।
ਤਿੰਨਾਂ ਦਾ ਨਾਂ ਹੈਗਾ ਗਮਦੂਰ ਅਮਨ, ਭਰਪੂਰ ਅਲੀ ਤੇ Sardool Sikander.
ਜੀ, ਜੀ ਸਰਦੂਲ ਜੀ ਛੋਟੇ ਸਨ ਤਿੰਨਾਂ ਨਾਲੋਂ?
ਇਹ ਨਹੀਂ ਪਤਾ ਇਹਨਾਂ 'ਚੋਂ ਉਮਰ ਦੇ ਹਿਸਾਬ ਨਾਲ ਕਿੱਦਾਂ, ਮੇਰਾ ਖਿਆਲ ਆ ਇੰਨਾ ਕੁ ਤਾਂ ਪਤਾ ਹੋਵੇ ਕਿ ਗਮਦੂਰ ਨੂੰ ਇਹ ਵੱਡਾ ਵੀਰ ਕਹਿੰਦਾ ਹੁੰਦਾ ਸੀਗਾ।
ਅੱਛਾ ਜੀ। ਜੀ ਜੀ ਫਿਰ ਉਹ ਵੱਡੇ ਹੋਣਗੇ ਜੀ, ਬਿਲਕੁਲ।
ਹਾਂ, ਤੇ
ਜਾਂ ਵਿਚਕਾਰਲੇ ਹੋਣਗੇ, ਛੋਟੇ ਹੋਣਗੇ। ਤਿੰਨ ਭਰਾ ਸੀ?
ਤਿੰਨ ਭਰਾ ਸੀਗੇ।
ਅੱਛਾ ਜੀ।
ਤੇ ਗਮਦੂਰ ਅਮਨ ਬਾਰੇ ਵੀ ਇਹ ਕਿਹਾ ਜਾਂਦਾ ਕਿ ਆਪਣੇ ਆਪ 'ਚ ਵਧੀਆ ਸਿੰਗਰ ਸੀਗਾ, ਠੀਕ ਆ, ਵਧੀਆ ਗਾਉਂਦਾ ਵੀ ਸੀਗਾ।
ਜੀ।
ਉਹਦੀ ਫਿਰ ਗੱਲ ਕਰਦੇ ਹਾਂ ਗਾਂਹ ਜਾ ਕੇ।
ਜੀ।
ਭਰਪੂਰ ਅਲੀ ਤਬਲੇ 'ਤੇ ਸੀ। ਤਬਲਾ ਜਿਹੜਾ ਇਹ ਚਪਟੀ ਜੀ ਨਾਲ, ਇੱਕ ਬਾਂਸ ਦੀ ਪਤਲੀ ਜਿਹੀ ਚਪਟੀ ਨਾਲ ਜਿਹੜਾ ਤਬਲਾ ਵਜਾਉਂਦੇ ਸੀ, ਇੱਕ ਚਪਟੀ ਹੱਥ 'ਚ, ਇੱਕ ਨਾਲ ਇੱਕ ਪਾਸੇ ਉਂਗਲਾਂ।
ਜੀ
ਇਹ ਕਹਿੰਦੇ ਹੁੰਦੇ ਸਾਡੇ ਪਿਤਾ ਜੀ ਤੋਂ ਅਸੀਂ ਇਹ ਪਰੰਪਰਾ ਲਈ, ਉਹਨਾਂ ਨੇ ਸਿਖਾਇਆ।
ਜੀ ਜੀ।
ਤੇ ਸਿੰਗਰ ਵਜੋਂ ਜਿਹੜਾ ਹੈਗਾ ਮੁੱਖ ਤੌਰ 'ਤੇ ਆਪਣਾ Sardool Sikander ਜ਼ਿਆਦਾ ਉੱਭਰ ਗਿਆ।